ਅਬਰਿੰਗ ਸਾਹਿਬ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ ਪਰਿਵਾਰ ਦੇ ਨਾਲ ਵਿਧਿਆਣਾ ਦੇ ਵਿੱਚ ਕੀ ਕਹਿਣਾ ਚਾਹੀਏ ਦੇਖੋ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਹਾਂ ਕਿ ਮੈਂ ਥੋੜਾ ਲੇਟ ਪਹੁੰਚਿਆ ਹੋਊਗਾ ਕਾਰਨ ਸੀਗਾ ਕਿ ਬਲੌਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਹੁਤ ਵੱਡੀਆਂ ਤਾਦਲੀਆਂ ਜਗ੍ਹਾ ਜਗ੍ਹਾ ਤੇ ਹੋ ਰਹੀਆਂ ਸਨ ਨੋਮੀਨੇਸ਼ਨ ਪਰ ਨੇ ਸੀ ਸੋ ਇਹ ਬਹੁਤ ਮਾੜੀ ਘਟਨਾ ਵਾਪਰੀ ਹੈ ਇਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਗੁੰਡੇ ਹਥਾਜ ਪਿਸਤੌਲ ਲੈ ਕੇ ਤੁਰੇ ਫਿਰਦੇ ਆ ਲੋਧਿਆਣਾ ਅਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਔਰ ਵਿਆਹ ਦੇ ਵਿੱਚ ਦਿਨ ਦਿਹਾੜੇ ਸਭ ਕੁਝ ਹੋਣਾ ਲੋਕਾਂ ਦੇ ਸਾਹਮਣੇ ਹੋਣਾ ਮੈਂ ਸਮਝਦਾ ਕਿ ਐਦੂੰ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ ਪਰਿਵਾਰ ਦੇ ਜੀ ਚਲੇ ਗਏ ਤੋਂ ਘਰ ਮੁੱਦਾ ਵੱਜ ਜਾਂਦਾ ਜੀ ਇੱਕ ਵਿਅਕਤੀ ਚਲਾ ਜਾਵੇ ਸਾਡੇ ਸਾਥੀ 파ਰੂਲ ਦੇ ਜੀਜਾ ਜੀ ਚਲੇ ਗਏ ਮੇਰਾ ਬੇਹਦ ਅਫਸੋਸ ਹੈ ਸਾਨੂੰ ਸਾਰਿਆਂ ਨੂੰ ਅਸੀਂ ਸਾਰੇ ਅੱਜ ਸਰਵਾਰ ਸਾਹਿਬ ਬੈਂਦ ਸਾਹਿਬ ਵੈਦ ਸਾਹਿਬ ਅਸੀਂ ਸਾਰੇ ਦੁਬਾਰਾ ਫਿਰ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਆਂ ਲੇਕਿਨ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਪ੍ਰਸ਼ਾਸਨ ਮੁਕੰਮਲ ਤੌਰ ਤੇ ਸੁੱਤਾ ਪਿਆ ਹੈ ਪੁਲਿਸ ਕਮਿਸ਼ਨਰ ਨੇ ਸਾਡੇ ਆਗੂ ਸਹਿਬਾਨਾਂ ਨੂੰ ਮੇਰੀ ਟੈਲੀਫੋਨ ਤੇ ਗੱਲ ਹੋਈ ਸੀ ਵਿਸ਼ਵਾਸ ਦਵਾਇਆ ਸੀ ਕਿ ਤੁਸੀਂ ਪੋਸਟਮਾਰਟਮ ਕਰ ਲੋ ਤੇ ਅਸੀਂ ਪੋਸਟਮਾਰਟਮ ਤੋਂ ਹੁੰਦਿਆਂ ਅਸੀਂ ਅੰਤਿਮ ਸੰਸਕਾਰ ਕਰੋ ਅਸੀਂ ਇਹਨਾਂ ਨੂੰ ਫੜ ਲਾਂਗੇ ਲੇਕਿਨ ਜਿਹੜੀ ਪੰਜਾਬ ਦੀ ਪੁਲਿਸ ਹੈ ਇਹਨਾਂ ਨੂੰ ਚਾਹੇ ਉਹ ਪੰਜਾਬ ਦਾ ਕੋਈ ਕਮਿਸ਼ਨਰ ਹੈ ਕਾਹੇ ਕੋਈ ਵਰਦੀ ਤਾਰੀ ਹੈ ਇਹਨਾਂ ਨੂੰ ਕਿਸੇ ਤੇ ਰਹਿਮ ਨਹੀਂ ਗਾ ਇਹ ਕੀ ਕਰਦੇ ਆ ਇੱਕ ਇਹਨਾਂ ਦੀ ਜਾਨ اٹਕੀ ਹੁੰਦੀ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਕਿ ਅਸੀਂ ਇਹਦਾ ਅੰਤਿਮ ਸੰਸਕਾਰ ਕਿਵੇਂ ਕਰਾਉਣਾ ਹੈ ਜਾਂ ਪੋਸਟਮਾਰਟਮ ਕਿਦ ਕਰਾ ਉਦੋਂ ਤੱਕ ਤਾਂ ਇਹਨਾਂ ਦੇ ਸਾਹ ਜਿਹੜੇ ਆ ਉਹ ਗਲੇ ਚ ਹੁੰਦੇ ਆ ਕਿ ਜਨਤਾ ਇਕੱਠੀ ਹੋਏਗੀ ਪੋਸਟਮਾਰਟਮ ਨਹੀਂ ਹੋਏਗਾ ਪਰ ਜਦੋਂ ਪੋਸਟਮਾਰਟਮ ਹੋ ਜਾਂਦਾ ਹੈ ਤੇ ਅੰਤਿਮ ਸੰਸਕਾਰ ਹੋ ਜਾਂਦਾ ਹੈ ਫੇਰ ਆਰਾਮ ਦੀ ਨੀਂਦ ਉਸੇ ਕੁੰਭ ਕਰਨ ਦੀ ਨੀਂਦ ਸੌ ਜਾਂਦੇ ਹੈ ਕੁਝ ਇੱਕ ਵਿਅਕਤੀ ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਜੀ ਦੀ ਮਦਦ ਕਰਦਾ ਹੈ ਮੈਨੂੰ ਇਹ ਵੀ ਪਤਾ ਲੱਗਿਆ ਕਿ ਕੋਸ਼ਿਸ਼ ਕਰ ਰਿਹਾ ਉਹ ਇਨਕੁਆਇਰੀ ਲਗਾਉਣ ਦੀ ਕੋਈ ਰੂਬਲ ਰਬ ਲਰਗੇ ਜਿਹੜੇ ਲੋਕ ਹੈ ਉਹਦੀ ਕੁਝ ਹੋਰ ਇੱਕ ਵਿਅਕਤੀ ਹੈ ਜਿਹੜਾ ਸ਼ੁਭਮ ਮੋਟਾ ਕਹਿੰਦੇ ਹੈ ਉਹਨੂੰ ਵੀ ਕੋਈ ਹਸਾਬ ਕਾ ਐਮਐਲਏਾਂ ਦੀ ਜਾਂ ਹੋਰ ਲੀਡਰਾਂ ਦੀ ਸ਼ੈ ਇਹੋ ਜੇ ਲੋਕਾਂ ਨੂੰ ਪਾਲਣਾ ਇਹੋ ਜੇ ਲੋਕਾਂ ਨੂੰ ਆਪਦੇ ਨਾਲ ਰੱਖਣਾ ਮੈਂ ਸਮਝਦਾ ਕਿ ਇਹ ਰਾਜਨੀਤਿਕ ਲੋਕਾਂਾਸਤੇ ਬਹੁਤ ਮਾੜੀ ਗੱਲ ਹੈ ਕਿਉਂਕਿ ਇਹ ਨਵੇਂ ਰੀਤੀ ਰਿਵਾਜ ਪਾ ਰਹੇ ਨੇ ਇਹ ਇਹ ਅੱਗ ਉਹਨਾਂ ਦੇ ਘਰ ਨੂੰ ਵੀ ਆਉਣੀ ਹੈ ਸੋ ਮੈਨੂੰ ਲੱਗਦਾ ਹੈ ਕਿ ਇਹ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ ਫੇਲ ਹੈ ਪੁਲਿਸ ਕਮਿਸ਼ਨਰ ਆਪਣਾ ਵਾਦਾ ਪੂਰਾ ਕਰੇ ਅਗਰ ਆਪਣਾ ਵਾਦਾ ਪੂਰਾ ਅਗਲੇ 2-3 ਦਿਨਾਂ ਚ ਨਹੀਂ ਕੀਤਾ ਬਿਕੋਜ਼ ਅਸੀਂ ਵਿਅਸਤ ਹਾਂ ਥੋੜੇ ਇਲੈਕਸ਼ਨ ਚੱਲ ਰਿਹਾ ਹੈ ਹਰ ਵਿਅਕਤੀ ਬਲੌਕ ਸੰਮਤੀ ਦੇ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਅਗਰ ਪੂਰਾ ਨਾ ਕੀਤਾ ਤਾਂ ਮੈਂ ਪੁਲਿਸ ਕਮਿਸ਼ਨਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹਣਾ ਮਕਮਲ ਤੌਰ ਤੇ ਅਸੀਂ ਪੁਲਿਸ ਕਮਿਸ਼ਨਰ ਦੇ ਦਫਤਰ ਦਾ ਘਰਾਵ ਕਰਾਂਗੇ ਬਿਲਕੁਲ ਇਸ ਗੱਲ ਤੇ ਕੋਈ ਕਤਾਈ ਨਹੀਂ ਵਰਤੀ ਜਾਊਗੀ ਇਹ ਤਾਂ ਰਾਮਨਾਲ ਸੌ ਜਾਂਦੇ ਯਾਰ ਸਾਨੂੰ ਮਿਸਯੂਜ਼ ਕਰ ਰਹੇ ਨੇ ਸਾਡੇ ਸੈਂਟੀਮੈਂਟਸ ਨਾਲ ਖੇਡ ਰਹੇ ਨੇ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਸੀ ਅੱਜ ਮੇਰੇ ਖਾਲ 7-8 ਦਿਨ ਹੋ ਗਏ ਸ਼ਨੀਵਾਰ ਤੋਂ ਤੁਸੀਂ ਸੁੱਤੇ ਪੇ ਹੋ ਪਹਿਲਾਂ ਤਾਂ ਦਿਨ ਤੇੜੇ ਸ਼ਰਮ ਦੀ ਗੱਲ ਹੈ ਤੂੰ ਗੱਲ ਗਈ ਖਤਮ ਹੋ ਗਈ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਇਸ ਮੁੱਦੇ ਨੂੰ ਮਰਨ ਨਹੀਂ ਦੇਣਾ ਇਸ ਲੜਾਈ ਨੂੰ ਲੜਨਾ ਹੈ ਜਦ ਤੱਕ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ ਮੈਂ ਮੀਡੀਆ ਦੇ ਭਰਾਵਾਂ ਤੋਂ ਵੀ ਸੰਯੋਗ ਚਾਹਾਂਗਾ ਕਿਉਂਕਿ ਪਰਿਵਾਰ ਨੂੰ ਇਨਸਾਫ ਮਿਲਣਾ ਬੜਾ ਜ਼ਰੂਰੀ ਹੈ ਔਰ ਦੁਬਾਰਾ ਫੇਰ ਲੁਧਿਆਣੇ ਦੀ ਪੁਲਿਸ ਨੂੰ ਤੇ ਪੰਜਾਬ ਦੇ ਡੀਜੀਪਲ ਸਭ ਨੂੰ ਬੇਨਤੀ ਵੀ ਕਰਦਾ ਹੱਥ ਜੋੜ ਕੇ ਕਿ ਇਨਸਾਫ ਦਿਓ ਜੇ ਤੁਸੀਂ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮਕਮਲ ਸੰਘਰਸ਼ ਵਿਡਾਂਗੇ ਤੇ ਤੁਹਾਨੂੰ ਨੰਗਾ ਕਰਾਂਗੇ ਕਿ ਤੁਸੀਂ ਹੋ ਤੁਹਾਡੀ ਵਰਦੀ ਦਾ ਡਰ ਕਾਂਗਰਸੀਆਂ ਨੂੰ ਹੀ ਹੈ ਕੇਵਲ ਫਲਾਣੇ ਨੂੰ ਫੜ ਲਿਆ ਫਲਾਣੇ ਨੂੰ ਫੜ ਲਿਆ ਫਲਾਣੇ ਤੇ ਪਰਚਾ ਦਿੱਤਾ ਇਹਨਾਂ ਗੈਂਗਸਟਰਾਂ ਨੂੰ ਇਹਨਾਂ ਗੁੰਡਿਆਂ ਨੂੰ ਜਿਹੜੇ ਦਿਨ ਦਿਹਾੜੇ ਪਿਸਤੌਲ ਲੈ ਕੇ ਗੋਲੀਆਂ ਚਲਾ ਰਹੇ ਆ ਵਿਆਹਾਂ ਵਿੱਚ ਮਾਰ ਰਹੇ ਆ ਇਹਨਾਂ ਨੂੰ ਡਰਨੀ ਹੈ ਤੁਹਾਡਾ ਕੋਈ ਉਹ ਕਹਿੰਦੇ ਗਲੀ ਦੇ ਗੁੰਡਿਆ ਗੈਂਗਸਟਰ ਨਹੀਂ ਹੈ ਕਹਿੰਦੇ ਛੋਟੇ ਮੋਟੇ ਤਾਂ ਗਲੀ ਦੇ ਗੁੰਡੇ ਆ ਤੇ ਫਿਰ ਗਲੀ ਦੇ ਗੁੰਡੇ ਸਾਡਾ ਬੰਦਾ ਮਾਰ ਦੇਣ ਸਰ ਗਲੀ ਦਾ ਗੁੰਡਾ ਹੋਵੇ ਜਾਂ ਵੱਡਾ ਗੁੰਡਾ ਹੋਵੇ ਉਹਦਾ ਕੰਮ ਕੀ ਹੈ ਬੰਦਾ ਮਾਰਤਾ ਤੇ ਫਿਰ ਕੰਮ ਖਤਮ ਹੈ ਇਹ ਅੱਗ ਤੁਹਾਡੇ ਘਰੇ ਲੱਗੀ ਹੋਵੇ ਨਾ ਫਿਰ ਪਤਾ ਲੱਗੇ ਗਲੀ ਦਾ ਗੁੰਡਾ ਸਾਡੇ ਨਹੀਂ ਉਹ ਗੁੰਡਾ ਵੀ ਨਾ ਹੋਵੇ ਕੋਈ ਨਜਾਇਜ਼ ਬੰਦਾ ਸਾਡੇ ਰਿਸ਼ਤੇਦਾਰ ਨੂੰ ਮਾਰ ਗਿਆ ਉਹਦੇ ਤੇ ਕਾਰ ਵੀ ਉਹਨੂੰ ਫੜੇ ਨਹੀਂ ਜਾਣਾ ਚਾਹੀਦਾ ਹਜੇ ਤ ਸਰ ਸ਼ੁਭਮ ਜੀ ਇਹ ਗੱਲ ਕਰੀਏ ਸਰ ਕਾਂਗਰਸੀ ਨੇਤਾਵਾਂ ਨਾਲ ਰੈਲੀਆਂ 'ਚ ਵੀ ਇਹ ਕਾਂਗਰਸ ਦਾ ਝੰਡਾ ਚੱਕਦਾ ਨਜ਼ਰ ਆਇਆ ਜੀ। ਦੇਖੋ ਮੈਂ ਇਹ ਕਹਿਣਾ ਹੈ ਕਿ ਜੋ ਵਿਅਕਤੀ ਵੀ ਇਹਦੀ ਮਦਦ ਕਰਦਾ ਹੈ, ਜੋ ਵਿਅਕਤੀ ਵੀ ਉਹ ਉਦੋਂ ਮਾੜਾ ਇਨਸਾਨ ਕੋਈ ਹੋ ਨਹੀਂ ਸਕਦਾ। ਉਹਦੋਂ ਗੰਦਾ ਸੁਣੋ ਯਾਰ ਮੈਂ ਕਹਿ ਰਿਹਾ ਹਾਂ ਚਾਹੇ ਉਹ ਆਮ ਆਦਮੀ ਪਾਰਟੀ ਦਾ ਹੈ ਚਾਹੇ ਕਾਂਗਰਸ ਦਾ ਹੈ ਅਗਰ ਕੋਈ ਵੀ ਨੇਤਾ ਇਹੋ ਜਿਹੇ ਗੰਦੇ ਲੋਕਾਂ ਦੀ ਮਦਦ ਕਰਦਾ ਉਹ ਆਪ ਵੀ ਗੰਦਾ ਹੈ। ਸੋ ਉਹਨਾਂ ਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਅਗਰ ਕੋਈ ਕਰਦਾ ਤਾਂ ਅਸਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਕਿਸ ਤਰ੍ਹਾਂ ਦੇ ਦੋ 14 ਨੂੰ ਜਿਹੜੀਆਂ ਚੋਣਾਂ ਹੋਣੀਆਂ ਚੋਣਾਂ ਜਬਰਦਸਤੀ ਕਰਾਈਆਂ ਗਈਆਂ ਚੋਣਾਂ ਹਾਈ ਕੋਰਟ ਦੇ ਇੰਟਰਫੇਰੈਂਸ ਨਾਲ ਨਹੀਂ ਤਾਂ ਦੋ ਸਾਲਾਂ ਦੀਆਂ ਪੈਂਡਿੰਗ ਸੀ ਕਰੋਨਾ ਹੀ ਨਹੀਂ ਚਾਹੁੰਦੇ ਸੀ ਮਾਨ ਸਾਹਿਬ ਕਾਗਜ਼ ਕੈਨਸਲ ਕਰਤੇ ਪੰਗਾ ਲਾਤੀਆਂ ਐ ਐਮ ਐਲ ਏ ਕਹਿੰਦਾ ਪੱਗ ਨੂੰ ਕਿਹੜਾ ਕਿਲ ਲੱਗੇ ਹੁੰਦੇ ਐ ਰਾਜਾ ਸੰਸੀ ਦੀ ਘਟਨਾ ਇੱਕ ਔਰਤ ਨੂੰ ਚੱਕ ਕੇ ਲੈ ਗਏ ਬੰਦੇ ਨੂੰ ਤਾਂ ਚੱਕ ਕੇ ਲੈ ਕੇ ਜਾਂਦੇ ਸੀ ਰਾਣੀ ਨਾਮ ਦੀ ਔਰਤ ਸਰਪੰਚ ਦੀ ਰਾਜਾ ਸੰਸੀ ਦੀ ਸਰਕਾਰੀਆ ਸਾਭ ਦੇ ਹਲਕੇ ਦੀ ਉਸ ਔਰਤ ਨੂੰ ਚੱਕ ਕੇ ਲੈ ਗਏ ਫੇਰ ਉਹਨਾਂ ਦੇ ਘਰੇ ਜਾ ਕੇ ਕੁੱਟਿਆ ਫੇਰ ਉਹ ਵੱਡੇ ਗਏ ਹਸਪਤਾਲ ਚ ਪਏ ਬੰਦੇ ਅੱਜ ਪਰਚਾ ਦੇਤਾ 120 ਬੀ ਦੇਤਾ ਤੇ ਉਹਨਾਂ ਤੇ ਤਾਂ ਦੇਣਾ ਹੀ ਦੇਣਾ ਸੀ ਸੁਖ ਸਰਕਾਰੀਆ ਤੇ ਔਰੇ ਭਦੀਜੇ ਤੇ ਜਿਲ੍ਹਾ ਪ੍ਰੇਸ਼ਰ ਦੇ ਚੇਅਰਮੈਨ ਤੇ ਵੀ ਪਰਚਾ ਦੇਤਾ ਇਸ ਤਰ੍ਹਾਂ ਹੀ ਜੀਰਾ ਹਲਕੇ ਦੇ ਵਿੱਚ ਹੋਇਆ ਇਸ ਤਰ੍ਹਾਂ ਦੀਆਂ ਘਟਨਾ ਪਟਿਆਲੇ ਦੇ ਵਿੱਚ ਹੋਈਆਂ ਪਟਿਆਲੇ ਦੇ ਤਾਂ ਐਸਐਸਪੀ ਦੀ ਵੀਡੀਓ ਆਡੀਓ ਵਾਇਰਲ ਹੋ ਗਈ ਔਰੀ ਦਾ ਆਡੀਓ ਵਾਇਰਲ ਹੋ ਗਈ ਵੇ ਐਸੇ ਕਮ ਚੌਂਕੀ ਇਨਚਾਰਜ ਤੋਂ ਲੈ ਕੇ ਤੇ ਅਸਿਸਟ ਵੀ ਦੇ ਡੀਆਈਜੀ ਤੱਕ ਸਾਰੇ ਵਰਦੀਧਾਰੀ ਇਹ ਕੰਮ ਕਰ ਰਹੇ ਹੈ ਜਿਵੇਂ ਆਮ ਕੋਈ ਘਰ ਦਾ ਕਰਿੰਦਾ ਕੰਮ ਕਰਦਾ ਹੈ ਨਾ ਇਸ ਤਰ੍ਹਾਂ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦਾ ਕੰਮ ਕਰਦਾ ਹੈ ਜਿਹੜਾ ਚੋਣਾਂ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਚੋਣ ਕਮਿਸ਼ਨ ਤੋਂ ਕੀ ਮੰਗ ਕੀਤੀ ਹੈ 14 ਨੂੰ ਕਿਹੜੀ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਭਰਾਵਾ ਚੋਣ ਕਮਿਸ਼ਨ ਦੀ ਨਾਮ ਦੀ ਕੀ ਚੀਜ਼ ਹੀ ਨਹੀਂ ਕੀ ਚੋਣ ਕਮਿਸ਼ਨ ਇੱਕ ਮਣੇ ਚੋਣ ਕਮਿਸ਼ਨ ਕੌਣ ਹੁੰਦਾ ਹੈ ਪੰਜਾਬ ਦਾ ਇੱਕ ਅਫਸਰ ਲਾਇਆ ਚੋਣ ਕਮਿਸ਼ਨ ਨੇ ਅੰਦੀ ਤਾਂਦ ਲਈਏ ਤੁਸੀਂ ਚੋਣ ਕਮਿਸ਼ਨ ਨੂੰ ਕੀ ਸ਼ਿਕਾਇਤ ਕਰੋਗੇ ਉਹ ਕਰੇਗਾ ਜੋ ਚੀਫ ਸੈਕਟਰੀ ਕਹੇਗਾ ਜੋ ਚੀਫ ਸੈਕਟਰੀ ਉਹ ਕਰੇਗਾ ਜੋ ਸੀਐਮ ਕਹੇਗਾ ਇਹ ਟਾਈਮੇ ਐਵੇਂ ਗੋਲੀਆਂ ਵੀ ਅਸੀਂ ਚੋਣ ਕਮਿਸ਼ਨ ਨੂੰ ਮਿਲੇ ਚੋਣ ਕਮਿਸ਼ਨ ਦੇ ਚਵੰਨੀ ਬੱਲੇ ਨਹੀਂ ਚੋਣ ਕਮਿਸ਼ਨ ਨਾਲ ਕੋਈ ਅਫਸਰ ਬਦਲ ਰਿਹਾ ਹੈ ਨਾਉ ਇਸੇ ਗੱਲ ਤੇ ਕੌਗਨੀਜੈਂਸ ਲੈ ਰਿਹਾ ਵੀ ਪੱਕਾ ਲਾਦੀਆਂ ਕਾਗਜ ਭਰਨੀ ਦੇ ਕੋਈ ਗੱਲ ਨਹੀਂ ਸਾਨੂੰ ਕੋਈ ਉਮੀਦ ਨਹੀਂ ਹੈ ਜਨਤਾ ਹੀ ਇਨਸਾਫ ਦੇਉਗੀ 2027 ਦੇ ਵਿੱਚ ਯੂਕੇ ਸਰਕਾਰ ਨੇ ਇੱਕ ਖਾਲਸਾ ਸਮਰਥਕ ਬਿਜ਼ਨਸਮੈਨ ਤੋਂ ਰੂਪ ਤੇ ਬੈਨ ਲਗਾਇਆ ਕਿਵੇਂ ਸਮੇਂ ਤੇ ਕਿਹੜਾ ਸਕੂਪੀ ਸਿੰਘ ਰਹਿਲ ਫੰਡਿੰਗ ਤੇ ਪਤਾ ਨਹੀਂ ਆਈ ਡੋਨਟ ਨੋ ਆਈ ਡੋਨਟ ਹੈਵ ਅ ਮਾ ਕੋਈ ਮੈਨੂੰ ਜਾ ਜਿਆਦਾ ਜਿਆਦਾ ਇਨਫੋਰਮੇਸ਼ਨ ਨਹੀਂ ਹੈ ਮੈਂ ਸਾਬਜੀ ਮੇਰੀ ਤੁਹਾਨੂੰ ਬੇਨਤੀ ਆ ਇਹ ਅੱਜ ਵੱਡਾ ਮਸਲਾ ਕਤਲੇਆਮ ਦਾ ਤੁਸੀਂ ਯੂਨਿਟੀ ਦੀ ਗੱਲ ਖਾਮ ਖਾ ਨਾ ਕੋਈ ਇਲੈਕਸ਼ਨ ਹੈ ਨਾ ਲੱਲਾ ਹੈ ਨਾ ਖਖਾ ਬ੍ਰਦਰ ਸਵਾਲ ਜਿਹੜਾ ਹੈਗਾ ਕਾਂਗਰਸ ਪਾਰਟੀ ਇਕਜੋਟਾ ਔਰ ਕਾਂਗਰਸ ਪਾਰਟੀ ਸਾਰੇ ਲੋਕ ਇਕੱਠੇ ਆ ਮੇਰੀ ਬੇਨਤੀ ਹੈ ਅੱਜ ਅਸੀਂ ਇੱਕ ਬਹੁਤ ਦੁਖਦਾਈ ਘਟਨਾ ਤੇ ਪਹੁੰਚੇ ਤੁਸੀਂ ਇਸ ਘਟਨਾ ਦੀ ਬਾਰੇ ਜ਼ਿਕਰ ਕਰੋ ਨਾ ਕਿ ਕਾਂਗਰਸ ਦੀਆਂ ਗੱਲਾਂ ਪਰੋਚ ਕਰ ਲਾ ਹਾਂ ਜੀ ਕਿਵੇਂ ਦੇਖਣਾ ਕੀ ਹੈ ਕਿ ਬਾਕੀਓ ਦੀ ਜਿਹੜੀ ਹੈ ਆਪਣਾ ਬੈਸਤ ਹੋਈ ਤੇ ਉਹਨੂੰ ਇਨਸਾਫ ਮਿਲੇਗਾ ਹਾਂ ਜੀ 100% ਲੜਾਈ ਲੜਾਂਗੇ ਕਿਉਂ ਨਹੀਂ ਮਿਲੇਗਾ ਇਨਸਾਫ ਮੈਂ ਬੈਸਾਬ ਕਲਦੀਪ ਬੈਤ ਜੀ ਸੰਜੀਤ ਤਲਵਾਰ ਜੀ ਸਾਡੀ ਯੂ ਕਾਂਗਰਸ ਦੇ ਪ੍ਰਧਾਨ ਲਾਲੀ ਜੀ ਅਰੀ ਸਭ ਲੋਕ ਇਕੱਠੇ ਹੋ ਕੇ ਲੜਾਂਗੇ